ਹਾਂਜੀ।
ਤੇ ਜ਼ਰੂਰ ਇਹ ਨੇਕ ਕੰਮ ਕਰਨਗੇ। ਤੇ ਅੱਛੇ ਇਨਸਾਨ ਬਾਬਾ ਜੀ ਹੈ ਨੇ ਹਰ ਪਾਸੇ।
ਹਾਂਜੀ।
ਤੇ ਜਿਹੜੇ ਲੋਕ ਮਤਲਬ ਉਸ ਵੇਲੇ ਜਿਹੜੇ ਇੱਕ ਦੂਸਰੇ ਨਾਲ ਵਿਛੜੇ ਨੇ, ਜੁਦਾ ਹੋਏ ਨੇ, ਤੇ ਜਿਉਂ ਹੀ ਸਾਨੂੰ ਕੋਈ ਉਧਰੋਂ ਆਪਣਾ ਇਤਲਾਹ ਮਿਲਦੀ ਹੈ ਤੇ ਚੌਧਰੀ ਸਾਹਿਬ ਦੇ ਥਰੂ ਅਸੀਂ ਤੁਹਾਡਾ WhatsApp ਤੇ ਰਾਬਤਾ ਵੀ ਕਰਵਾ ਦਿਆਂਗੇ।
ਠੀਕ।
ਤੇ ਮਤਲਬ ਤੁਸੀਂ ਇੱਕ ਦੂਜੇ ਨੂੰ ਵੇਖੋਗੇ ਵੀ ਸਾਰੀ ਯਾਦਾਂ ਤੇ ਇਨਸ਼ਾਅੱਲਾ ਬਹੁਤ।
ਸਹੀ।
ਹੋਰ ਕੋਈ ਐਸਾ ਪੈਗਾਮ, ਕੋਈ ਐਸਾ ਸੁਨੇਹਾ ਆਪਣੇ ਭਾਂਜਿਆਂ ਨੂੰ, ਆਪਣੇ ਭਤਰੀਏ ਤੁਹਾਡੇ ਉੱਥੇ ਅੱਧੀ ਫੈਮਿਲੀ ਤੁਹਾਡੀ ਹਿਸਾਬ ਨਾਲ ਉੱਥੇ?
ਹਾਂਜੀ।
ਹਾਂ, ਕੋਈ ਸੁਨੇਹਾ ਸੁਨੇਹਾ ਪਿੱਛੇ ਤੁਹਾਡਾ ਘਰ ਬਾਰ ਸਭ ਖੈਰ ਖੈਰੀਅਤ ਹੈ?
ਠੀਕ ਠਾਕ।
ਅੱਛਾ, ਠੀਕ। ਉਹ ਮਿਲ ਜਾਂਦੇ ਨੇ, ਲੱਭ ਜਾਂਦੇ ਨੇ, ਤੁਹਾਨੂੰ ਬੁਲਾਉਂਦੇ ਨੇ, ਤੁਸੀਂ ਜਾਓਗੇ ਉਹਨਾਂ ਨੂੰ ਦੁਬਾਰਾ?
ਮੈਂ ਫੇਰ ਤੁਰ ਜਾਵਾਂ।
ਅੱਛਾ, ਹਾਂ, ਸਹੀ ਸਹੀ, ਠੀਕ ਹੈ।
ਦੋਸਤੋ ਤੇ ਮਿੱਤਰੋ, ਸਤਿ ਸ੍ਰੀ ਅਕਾਲ। ਮੈਂ ਖੜਿਆ ਇਸ ਟਾਈਮ ਸਰਹੰਦ ਦੇ ਵਿੱਚ। ਇਹ ਰਸਤਾ ਨਾ ਇਹ ਪੁਰਾਣੀ ਸਰਹੰਦ ਨੂੰ ਜਾਂਦਾ। ਅੱਜ ਅਸੀਂ ਕੋਈ ਸ਼ਹਿਰ ਦੀ ਵੀਡੀਓ ਨਹੀਂ ਬਣਾਉਣ ਆਏ। ਕੱਲ੍ਹ ਇੱਕ ਵੀਡੀਓ ਪਾਈ ਸੀ Khadem Hussain ਜੀ ਨੇ ਸਾਂਝਾ ਪੰਜਾਬ ਚੈਨਲ 'ਤੇ ਸਰਦਾਰ ਦੀ ਫੈਮਿਲੀ ਬਾਰੇ, ਜਿਨ੍ਹਾਂ ਦਾ ਅੱਧਾ ਪਰਿਵਾਰ ਪਾਕਿਸਤਾਨ 'ਚ ਅਤੇ ਅੱਧਾ ਪਰਿਵਾਰ ਇੰਡੀਆ ਦੇ ਵਿੱਚ ਆ ਗਿਆ ਸੀ। ਉਹਨਾਂ ਦੀ ਫੈਮਿਲੀ ਦੀ ਗੱਲ। ਇਹ ਘਰ ਹੈ ਰਾਮ ਲਵਾਇਆ ਦਾ, ਠੀਕ ਹੈ ਜੀ। ਅਤੇ ਖੂਹ ਹੁੰਦਾ ਸੀ ਇਹਦੇ ਘਰ ਦੇ ਮੂਹਰੇ, ਅਤੇ ਖੂਹ ਤਾਂ ਬੰਦ ਹੋ ਗਿਆ ਹੁਣ, ਠੀਕ ਹੈ।
ਜੀ, ਇਹ ਤੁਹਾਡੇ ਇਹ ਚਾਚਾ ਸਰਦਾਰ ਜੀ
ਇੱਦਾਂ ਇੱਦਾਂ ਰੱਖ ਕੇ, ਇੱਦਾਂ ਰੱਖ ਕੇ।
ਪਾਕਿਸਤਾਨ ਵਾਲੇ ਲੋਕੀ
ਨੇ ਤੇ ਹਾਂਜੀ, ਤੁਹਾਡੇ ਸਹੁਰਾ ਸਾਹਿਬ ਸਨ ਨਾ, ਉਹਨਾਂ ਦੇ ਇਹ ਛੋਟੇ ਭਾਈ ਨੇ।
ਹਾਂਜੀ। ਹਾਂਜੀ, ਪਛਾਣ ਲਿਆ ਜੀ।
ਹਾਂਜੀ, ਇਹ ਸਨ 47 ਵੇਲੇ ਜਿਹਨੇ ਤੁਸੀਂ ਉਧਰ ਗਏ ਟੁਰ ਤੇ ਇਹ
ਕਰਤਾਰ ਨੂੰ ਰੋਂਦੇ।
ਹਾਂਜੀ।
ਵਿਚਾਰੇ ਇੱਧਰ ਆ ਗਏ।
ਹਾਂਜੀ ਹਾਂਜੀ, ਮੇਰੇ
ਹਾਂਜੀ, ਇਹ ਸਾਰੇ ਹਾਂਜੀ।
ਮੇਰੇ ਘਰ ਦੇ ਪਛਾਣਦੇ ਆ ਇਹਨਾਂ ਨੂੰ ਸਾਰਿਆਂ ਨੂੰ। ਉਹ ਇਸ ਵੇਲੇ ਨਾ ਘਰ ਨਹੀਂ ਹੈਗੇ।
ਅੱਛਾ, ਆਪਣੇ ਸਰਦਾਰ ਸਿੰਘ, ਇਹ ਆਪਣਾ ਇਹ ਭਾਈ ਸਰਦਾਰ ਸਿੰਘ ਦੀ ਬੜੀ ਮਿਹਰਬਾਨੀ ਹੈ, ਬਹੁਤ ਸ਼ੁਕਰੀਆ ਉਹਨਾਂ ਦਾ, ਉਹਨਾਂ ਨੇ ਦੋਵਾਂ ਖਾਨਦਾਨ ਨੂੰ ਮਤਲਬ ਬੁਲਾਇਆ ਹੈ।
ਆਹ ਤੁਸੀਂ ਕੌਣ ਬੋਲ ਰਹੇ ਹੋ? ਵਾਈ ਹੈ ਤੇ ਜਾਂ ਸਰਦਾਰ ਜਾਂ ਦਰਸ਼ਨ।
ਤੇ ਇਹ ਕੀ ਇਹ ਫੋਨ ਨੰਬਰ ਜਾਂ ਇਹਨਾਂ ਦਾ ਮਿਲ ਸਕਦਾ ਜਾਂ ਮਿਲ ਸਕਦੇ ਆ?
ਨਾ ਮੈਂ ਗੈਸ ਤੇ ਦੇਖ ਕੇ ਪੁੱਛ ਰੱਖਿਆ ਤਾਂ ਨਹੀਂ ਮੰਮੀ ਨੇ।
ਹਾਂਜੀ, ਮੈਂ ਤੁਹਾਨੂੰ WhatsApp ਕਰ ਦਾਂਗਾ।
ਹਾਂਜੀ, ਇਹਨਾਂ ਦਾ ਨੰਬਰ ਸਾਨੂੰ WhatsApp ਕਰ ਦਿਓ ਕਿ ਮੇਰੇ ਘਰ ਦੇ ਆਣਗੇ ਨਾ, ਉਹਨਾਂ ਨੇ ਗੱਲ ਕਰਨੀ ਸ਼ਾਮ ਨੂੰ।
ਅੱਛਾ।
ਉਹ ਗੱਲ ਕਰ ਲੈਣਗੇ।
ਰੰਗ ਰੰਗ
ਠੀਕ ਹੈ, ਮੈਂ ਸਰਦਾਰ
ਆ ਦਰਸ਼ਨ
ਆ ਸਰਦਾਰ ਸਿੰਘ ਹਰਾਂ ਨੂੰ ਮੈਂ ਜਿਹੜਾ ਨਾ WhatsApp ਕਰ ਦਿੰਦਾ।
ਹਾਂਜੀ।
ਆ ਛੋਟਾ ਹੀ।
ਕੋਈ ਮਸਲਾ ਨਹੀਂ, ਤੁਸੀਂ ਇਹ ਬਾਬੇ
ਹਾਂਜੀ।
ਇਹ ਜੀ ਬੱਚਾ, ਇਹ ਪੋਤਰਾ ਜੀ ਇਹਨਾਂ ਦਾ।
ਅੱਛਾ ਅੱਛਾ।
ਇਹ ਪੋਤਰਾ ਜੀ ਬੱਚਾ।
ਹੋਰ ਕੀ ਹਾਲ ਹੈ ਬੇਟੇ? ਠੀਕ ਹੈ।
ਠੀਕ ਹੈ ਜੀ।
ਅੱਛਾ, ਆਪਣਾ ਨੰਬਰ ਦੇਈਂ, WhatsApp number, ਫਿਰ ਤੇਰੇ ਚਾਚਾ ਜੀ ਗੱਲ ਕਰਨਗੇ। ਚੰਗਾ, ਸ਼ਾਮ ਨੂੰ ਆਣਗੇ।
ਬੱਚੇ ਠੀਕ ਨੇ?
ਹਾਂ, ਆ ਦਾਦੀ ਆ, ਆ ਵੇ ਦਾਦੀ।
ਆਹੋ, ਦਾਦੀ।
ਹੈਪੀ ਵਰਗਾ ਨਾ।
ਠੀਕ ਨੇ ਬੱਚੇ?
ਤੇ ਤੁਹਾਡਾ ਨਾਮ ਕੀ ਹੈ?
ਸਾਰੇ ਪਛਾਣੇ ਜਾਂਦੇ ਨੇ ਪਏ।
ਆ ਦਾਦੀ ਹੈ ਤੇਰੀ।
ਹਾਂ, ਦੱਸ। ਮੈਂ ਤਾਂ ਜ਼ੁਬੈਰ ਜੀ।
ਹੈਂ?
ਦਰਸ਼ਨ ਦਾ।
ਕਿੰਨੇ ਭੈਣ ਭਰਾ ਹੋ ਤੁਸੀਂ? ਹੈਂ?
ਹਾਂ।
ਆਹੋ, ਰਾਤ ਨੂੰ ਆਣਗੇ ਨਾ ਤੇ ਫਿਰ ਮੈਂ ਤੁਹਾਡੀ ਗੱਲ ਕਰਾਵਾਂਗੀ ਉਹਨਾਂ ਨਾਲ। ਰਾਤ ਨੂੰ ਤੁਹਾਡੀ ਗੱਲ ਕਰਾਵਾਂਗੀ। ਆਹੋ, ਤੁਸੀਂ ਠੀਕ ਠਾਕ ਰਹਿੰਦੇ ਨਾ?
ਕਿੱਥੇ ਕਿੱਥੇ?
ਹਾਂ, ਆ ਪੁੱਛੋ ਕਿੱਥੇ ਆ, ਪੁੱਛ। ਪੁੱਛ ਤੇ ਆਵੋਗੇ ਇੱਥੇ ਕਦੀ? ਆਇਓ ਕਦੀ ਇੱਥੇ? ਅੱਛਾ, ਹੈਂ?
ਨਹੀਂ ਨਹੀਂ, ਹਾਲੇ ਕੋਈ ਨਹੀਂ।
ਆ ਛੋਟੀ ਕੁੜੀ ਹੈ, ਆ ਛੋਟੀ ਕੁੜੀ ਹੈ। ਇਹ ਰਾਮ ਲਭਾਏ ਦੀ ਛੋਟੀ ਕੁੜੀ ਹੈ। ਮੁੰਡਾ ਕੰਮ ਤੇ ਗਿਆ ਦਾ, ਮੁੰਡਾ ਕੰਮ ਤੇ ਗਿਆ ਦਾ। ਤੁਹਾਡੇ ਪੋਤਰੇ ਨੂੰ ਕਿਹਾ।
ਜੀ, ਅਸਲਾਮ ਵਾਲੇਕੁਮ ਚਾਚਾ ਜੀ।
ਵਾਲੇਕੁਮ ਸਲਾਮ।
ਚਾਚਾ ਜੀ, ਕੀ ਹਾਲ ਚਾਲ?
ਅੱਲਾ ਦਾ ਸ਼ੁਕਰ ਹੈ, ਤੁਸੀਂ ਸੁਣਾਓ।
ਠੀਕ ਜੀ। ਇਸ ਟਾਈਮ ਕਿੱਥੇ ਹੋ ਤੁਸੀਂ?
ਅਸੀਂ ਮੋਹਸਨ ਸਾਹਿਬ ਦੀ ਬੈਠ ਕੇ ਬੈਠੇ ਹਾਂ।
ਅੱਛਾ ਜੀ, ਬੜੀ ਮਿਹਰਬਾਨੀ ਜੀ, ਤੁਸੀਂ ਮੈਨੂੰ ਇੱਜ਼ਤ ਦਿੱਤੀ। ਅੱਛਾ, ਤੁਸੀਂ ਇਹ ਦੱਸੋ ਕਿ ਇਹ ਜਿਹੜੀ ਤੁਹਾਡੀ ਹੁਣ WhatsApp ਤੇ ਆਪਣੇ ਫੈਮਿਲੀ ਦੇ ਨਾਲ ਗੱਲ ਹੋਈ ਹੈ, ਆਪਣੀ ਭਰਜਾਈ ਨਾਲ, ਆਪਣੀ ਨੂੰਹ ਦੇ ਨਾਲ ਗੱਲ ਹੋਈ ਤੁਹਾਡੀ, ਤੁਸੀਂ ਇਹ ਸੋਚਿਆ ਸੀ ਕਿ ਕੱਲ ਵੀਡੀਓ ਅਪਲੋਡ ਹੋਈ ਹੈ ਤੇ ਅੱਜ ਤੁਹਾਡੀ ਗੱਲ ਹੋ ਜਾਏਗੀ?
ਹਾਂਜੀ, ਨਹੀਂ ਜੀ, ਅਸੀਂ ਨਹੀਂ ਸੀ ਸੋਚਿਆ ਤੇ ਇਹ ਸਾਡੀ ਮਤਲਬ ਗੱਲਬਾਤ ਤੋਂ ਕਰਾਈ ਹੈ ਤੇ ਬੜੀ ਬੜੀ ਮਿਹਰਬਾਨੀ ਮੋਹਸਨ ਸਾਹਿਬ ਨੇ, ਤੇ ਮੈਂ ਮਤਲਬ ਬੜਾ ਮਸ਼ਕੂਰ ਹਾਂ ਮੋਹਸਨ ਸਾਹਿਬ ਦਾ ਵੀ ਤੇ ਤੁਹਾਡਾ ਵੀ।
ਮਿਹਰਬਾਨੀ। ਹੁਸੈਨ ਸਾਹਿਬ ਦਾ।
ਮੈਂ ਹੁਸੈਨ ਸਾਹਿਬ ਦਾ ਵੀ ਬੜਾ ਮਸ਼ਕੂਰ ਹਾਂ ਤੇ ਮੈਂ ਆਪਣਾ ਸਰਦਾਰ ਸਾਹਿਬ ਦਾ ਵੀ ਬੜਾ ਮਸ਼ਕੂਰ ਹਾਂ।
ਤੁਹਾਡੇ ਕੀ ਜਜ਼ਬਾਤ ਸਨ ਆਪਣੇ ਇਹ ਆਪਣਾ ਭਰਜਾਈ ਦੇ ਨਾਲ ਗੱਲ ਕਰਕੇ ਤੇ ਆਪਣੀ ਨੂੰਹ ਦੇ ਨਾਲ ਤੇ ਉਹਨਾਂ ਦੇ ਬੱਚਿਆਂ ਨੂੰ ਵੇਖ ਕੇ?
ਸਾਡੀਆਂ ਅੱਖਾਂ ਦੇ ਵਿੱਚ ਆਂਸੂ ਆ ਗਏ ਹਨ, ਮੈਨੂੰ ਗੱਲ ਨਹੀਂ ਸੀ ਕੋਈ ਵੀ ਆਉਂਦੀ ਤੇ ਮੈਂ ਬੜਾ ਪਰੇਸ਼ਾਨ ਹੋਇਆ ਸਾਂ ਤੇ ਤੁਹਾਂ ਮਿਲਾ ਦਿੱਤੇ ਨੇ ਤੇ ਬਹੁਤ ਬਹੁਤ ਮਿਹਰਬਾਨੀ ਤੇ ਬਹੁਤ ਬਹੁਤ ਤੁਹਾਡਾ ਸ਼ੁਕਰੀਆ।
ਹਾਂ ਹਾਂ ਹਾਂ। ਅਜੇ ਅਸਾਂ ਕੁਝ ਨਹੀਂ ਕੀਤਾ ਜੀ, ਬਸ ਅੱਲਾ ਦੀ ਜ਼ਾਤ ਨੇ ਸਾਨੂੰ ਜਿਹੜਾ ਵਸੀਲਾ ਬਣਾਇਆ ਹੈ, ਠੀਕ ਹੈ ਜੀ, ਮਾਲਕ ਨੇ ਤੁਹਾਨੂੰ ਮਤਲਬ ਬਣਾਇਆ ਹੈ।
ਹਾਂਜੀ
ਇਹ ਜ਼ਾਤ, ਅੱਲਾ ਦੀ ਜ਼ਾਤ ਨੇ ਇਹ ਚੀਜ਼ ਸਾਨੂੰ ਵਿੱਚ ਜਿਹੜਾ ਨਾ ਇਹ ਵਸੀਲਾ ਬਣਾਇਆ, ਹੁਸੈਨ ਸਾਹਿਬ ਨੂੰ, ਮੈਨੂੰ ਤੇ ਸਰਦਾਰ ਸਾਹਿਬ ਨੂੰ।
ਹਾਂਜੀ। ਅੱਲਾ ਮਤਲਬ ਜਿੱਥੇ ਉਹਨੇ ਮੇਲ ਕਰਾਣੇ ਹੋਣ ਨਾ, ਉਹ ਆਪ ਹੀ ਵਿੱਚ ਹੋ ਖਲੋਂਦਾ ਵੇ।
ਆਪ ਹੀ ਵਿੱਚ ਹੋ ਖਲੋਂਦਾ ਹੈ ਜੀ ਗੱਲ।
ਤੇ ਜ਼ੈਨ ਸਾਹਿਬ ਨੇ, ਆਪਣਾ ਸਰਦਾਰ ਸਾਹਿਬ ਨੇ ਤੇ ਇਹਨਾਂ ਨੇ ਮੇਲ ਕਰਾ ਦਿੱਤਾ ਵੇ ਤੇ ਬਹੁਤ ਬਹੁਤ ਸ਼ੁਕਰੀਆ। ਮੇਰੇ ਵਿੱਚ ਇਹ ਵਸੀਲੇ ਬਣ ਗਏ ਨੇ ਮੇਰੇ ਤੇ ਇਹਨਾਂ ਨੇ ਮੇਲ ਕਰਾ ਦਿੱਤਾ।
ਠੀਕ ਹੈ। ਤੁਹਾਡੇ ਮਤਲਬ ਹੁਣ ਤੁਸੀਂ ਰਾਜ਼ੀ ਹੋ, ਖੁਸ਼ ਹੋ?
ਮੈਂ ਬੜਾ ਖੁਸ਼ ਹਾਂ, ਮੈਂ ਬਹੁਤ ਰਾਜ਼ੀ ਹਾਂ, ਮੈਂ ਇਹਨਾਂ ਦੀ ਨੇਕੀ ਨਹੀਂ ਦੇਣ ਜੋਗਾ।
ਸਹੀ ਸਹੀ। ਚਲੋ ਜੀ, ਅੱਲਾ ਕਰੇ ਕਿ ਤੁਹਾਡਾ ਹੁਣ ਪ੍ਰੈਕਟੀਕਲੀ ਤੁਸੀਂ ਜਾਓ, ਇੰਡੀਆ ਜਾਓ।
ਹਾਂਜੀ।
ਤੇ ਉਹਨਾਂ ਨੂੰ ਜਾ ਕੇ ਯਾਨੀ ਮਿਲੋ ਆਪਣੇ ਖਾਨਦਾਨ ਨੂੰ, ਪਿਆਰ ਮੁਹੱਬਤ, ਤੇ ਉਹ ਜਿਹੜਾ ਤੁਹਾਡੇ ਦਿਲ ਵਿੱਚ ਇੱਕ ਮਤਲਬ ਉਹ ਦਰਦ ਰਹਿ ਗਿਆ ਹੈ ਕਿ ਤੁਸੀਂ ਆਪਣਾ ਭਰਾ ਨਹੀਂ ਵੇਖ ਸਕੇ, ਜਿਹੜੇ ਕਿ ਤੁਹਾਡੇ ਨਾਲੋਂ ਵੱਡੇ ਸਨ, ਫੌਤ ਹੋ ਗਏ ਨੇ। ਬਹਰਹਾਲ ਇਹ ਵੇ ਕਿ ਫੈਮਿਲੀ ਤੁਹਾਡੀ
ਤੇ ਭੈਣ ਦਾ ਵੀ ਕੋਈ ਪਤਾ ਨਹੀਂ ਵੀ ਉਹ ਵੀ ਫੌਤ ਹੋ ਗਏ ਨੇ ਜਾਂ ਹੈ ਨੇ।
ਜਜ਼ਬਾਤ ਦੇ ਵਿੱਚ ਤੁਸੀਂ ਪੁੱਛ ਨਹੀਂ ਸਕੇ।
ਤੇ ਪੁੱਛ ਨਹੀਂ ਸਕਿਆ ਮੈਂ।
ਹਾਂ ਹਾਂ
ਨਾ ਚਾਚੇ ਵੱਲੋਂ ਪੁੱਛ ਸਕਿਆ, ਨਾ ਮੈਂ ਭੈਣ ਵੱਲੋਂ ਪੁੱਛ ਸਕਾਂ, ਨਾ ਮੈਂ ਉਹਦੇ ਮਤਲਬ ਚਾਚੇ ਦੇ ਧੀਆਂ ਪੁੱਤਰਾਂ ਵੱਲੋਂ ਪੁੱਛ ਸਕਣਾ ਆ।
ਕਿ ਹਾਂ
ਤੇ ਮੈਂ ਉਸ ਟਾਈਮ ਮਤਲਬ ਮੇਰਾ ਦਿਲ ਜਿਹੜਾ ਸੀ ਨਾ, ਹਾਂ, ਯਾਦ ਨਹੀਂ ਆਈ।
ਮਤਲਬ ਖੁਸ਼ੀ ਦੇ ਨਾਲ ਤੁਹਾਨੂੰ ਯਾਦ ਹੀ ਨਹੀਂ ਆਈਆਂ ਗੱਲਾਂ। ਤੇ ਉਹਨਾਂ ਦਾ ਵੀ ਇਹ ਹੀ ਹਾਲ ਸੀ, ਮੈਂ ਦੇਖ ਰਿਹਾ ਸਾਂ, ਉਹਨਾਂ ਦਾ ਵੀ ਇਹ ਸੇਮ ਟਾਈਮ ਜਿਹੜੀ ਸੂਰਤ ਹਾਲ ਸੀ।
ਹਾਂਜੀ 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 ਹਾਂਜੀ।
ਤੇ ਸ਼ਾਮ ਨੂੰ ਇਨਸ਼ਾਅੱਲਾ ਹੋਏਗੀ ਤੁਹਾਡੇ ਨਾਲ ਉਹਨਾਂ ਦੀ ਗੱਲ। ਜਦੋਂ ਉਹ ਆਉਣਗੇ ਮੇਰੇ ਕੰਮ ਤੋਂ, ਸੌਦਾਗਰ ਸਿੰਘ ਨੇ ਸਾਨੂੰ ਦੱਸਿਆ ਕਿ ਉਹ ਜਦੋਂ ਆਉਣਗੇ ਤੁਹਾਡੇ ਨਾਲ ਆਪ ਰਾਬਤਾ ਕਰ ਲੈਣ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਔਰ
ਸਾਡਾ ਹੁਣ ਜਜ਼ਬਾਤ ਇਹ ਹੀ ਨੇ ਵੀ ਮਤਲਬ ਸਾਨੂੰ ਫੋਨ ਸ਼ੋਨ ਆਏ ਤੇ ਅਸੀਂ ਪਾਸਪੋਰਟ ਬਣਵਾਈਏ।
ਨਹੀਂ, ਉਹ ਤੇ ਜਿਹੜੀ ਬਾਤ ਹੋ ਗਈ ਨਾ ਜਦੋਂ ਤੁਹਾਡੀ।
ਹਾਂ, ਹੁਣ ਦੱਸੋ ਕਿਆ ਕਹਿੰਦੇ।
ਮਤਲਬ ਕਿ ਦਾਦਾ ਜੀ ਦੇ ਜਾਣ ਤੋਂ ਬਾਅਦ ਤਾਂ ਅਸੀਂ ਉਮੀਦ ਛੱਡਤੀ ਸੀਗੀ ਵੀ ਹੁਣ ਮਤਲਬ ਕਿ ਟੱਕਰੇ ਹੋਣਗੇ। ਜਦੋਂ ਜਿਉਂਦੇ ਸੀਗੇ ਉਦੋਂ ਪੁੱਛਦੇ ਹੁੰਦੇ ਸੀਗੇ, ਮਤਲਬ ਕਿ ਆਹੀ ਦੱਸਿਆ ਸੀ ਉਹਨਾਂ ਨੇ ਵੀ ਵੀ ਜਦੋਂ ਪਾਕਿਸਤਾਨ ਤੋਂ ਆਏ ਹਾਂ ਅਤੇ ਜਦੋਂ ਸ਼ਾਮ ਨੂੰ ਟਰੱਕ 'ਚ ਆਏ ਹਾਂ ਅਤੇ ਸਵੇਰੇ ਹੀ ਬੰਦ ਹੋ ਗਏ ਅਤੇ ਅਸੀਂ ਓ ਰਹਿ ਗਏ ਇੱਧਰ, ਬਾਕੀ ਮੇਰਾ ਸਾਰਾ ਪਰਿਵਾਰ ਉੱਧਰ ਹੈ।
ਠੀਕ। ਹੂੰ।
ਅਤੇ ਉਹ ਕਹਿੰਦੇ ਹੁੰਦੇ ਸੀਗੇ ਵੀ ਇੱਕ ਮਤਲਬ ਕਿ ਭਾਈ ਆਇਆ ਸੀਗਾ ਉਹਨਾਂ ਦਾ ਅਤੇ ਮਿਲ ਕੇ ਗਿਆ, 25 30 23 ਕੁ ਦਿਨ ਰਹਿ ਕੇ ਗਿਆ ਉਰੇ।
ਹੂੰ।
ਅਤੇ ਸਾਰਾ ਮਤਲਬ ਕਿ ਉਦੋਂ ਡੈਡੀ ਦਾ ਵਿਆਹ ਨਹੀਂ ਸੀ ਹੋਇਆ ਅਤੇ ਉਹਨਾਂ ਦੀ ਵੀ ਇੱਛਾ ਸੀਗੀ ਵੀ ਮਿਲ ਕੇ ਜਾਵਾਂ, ਪਰ ਹੁਣ ਨਹੀਂ ਹੋ ਸਕਿਆ ਉਹਨਾਂ ਦਾ।
ਹੂੰ।